ਵੀਡੀਓ ਬਣਾ। ਉਹ ਵੀਡੀਓ ਆਈ ਦੇ ਨਾਲ ਛੱਡ ਦੇ, ਕਰੀ ਜਾਂਦਾ, ਬਸ ਇੱਥੇ ਫੜ ਕੇ ਰੱਖ ਲੈ।
ਕਾਰ ਦੇ ਵਿੱਚ ਹੀ ਆ ਨਾ ਇਹ।
ਸਾਈਡ ਹੋ ਜਾਓ, ਸਾਈਡ ਹੋ ਜਾਓ।
ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਮਨ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਵੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਨੇ ਫਾਇਰ ਕਰਕੇ ਸਲਾਮੀ ਦੇ ਦੇਣੀ ਆ, ਨਿਹੰਗ ਸਿੰਘ ਨੇ ਸ਼ਸਤਰਾਂ ਨਾਲ ਦੇ ਦੇਣੀ ਆ। ਇਹ ਸਲਾਮੀ ਆਪੋ ਆਪਣੀ ਫੌਜ ਨੂੰ ਦਿੱਤੀ ਜਾਂਦੀ ਆ, ਆਪੋ ਆਪਣੇ ਵੀ ਅਫਸਰਾਂ ਨੂੰ। ਆਪਣੀ ਜੇਬ ਚੋਂ ਪੈਸੇ ਕੱਢੀ ਜਾਂਦਾ ਤੇ ਆਪਾਂ ਫੇਰ ਚੁੱਪ ਧਾਰੀ ਆ, ਉੱਥੇ ਤਲਵਾਰ ਕੰਮ ਦਊ। ਮਹਾਰਾਜ ਨੇ ਆਖਿਆ, ਅੰਮ੍ਰਿਤ ਛਕੋ, ਸਿੰਘ ਸਜੋ ਤੇ ਆਪਣੀ ਰੱਖਿਆ ਆਪ ਕਰੋ। ਇਹ ਮਹਾਰਾਜ ਦਾ ਬਾਣੀ ਬਾਣੇ ਨਾਲ ਹੀ ਪਿਆਰ ਆ। ਤੇ ਤੁਸੀਂ ਜੇ ਸਾਬਤ ਸੂਰਤ ਰੱਬ ਦੀ ਜੋ ਭੰਨੇ ਬੇਈਮਾਨ। ਪਹਿਲਾਂ ਆਪਾਂ ਉਹਦੇ ਰਸਤੇ ਤੇ ਚੜ੍ਹੋ, ਜਿਵੇਂ ਉਹ ਫਰਮਾ ਕੇ ਗਏ ਨੇ। ਜੇ ਹੁਕਮ ਮੰਨਦੇ ਆ ਮਹਾਰਾਜ ਦਾ, ਤੇ ਆਪਾਂ ਕੇਸਾਂ ਦਾੜ੍ਹੇ ਰੱਖੋ। ਤੇ ਕਿੱਥੇ ਕਿੱਥੇ ਵੀ ਮਹਾਰਾਜ ਨੇ ਆਪਾਂ ਨੂੰ ਸਰਵਿਸਾਂ ਦਿੱਤੀਆਂ, ਕਿੰਨੇ ਕਿੰਨੇ ਸਰਦਾਰੀ ਕੰਮ ਆਪਾਂ ਕਰਦੇ ਆ, ਤੇ ਜੇ ਉਹਦਾ ਹੁਕਮ ਮੰਨਾਂਗੇ ਫੇਰ ਹੀ ਆ ਨਾ, ਫੇਰ ਆਪਾਂ ਉਹਦਾ ਸ਼ੁਕਰਾਨਾ ਹੀ ਕਰ ਸਕਦੇ ਆ। ਭਾਈ, ਆਪ ਵੀ ਹੁਣ ਸਾਰੇ ਵਿਸਾਖੀ ਦੇ ਜੋੜ ਮੇਲੇ ਤੇ ਸਾਰੀਆਂ ਸਿੱਖ ਸੰਗਤਾਂ ਪੁੱਜੀਆਂ ਨੇ ਤੇ ਤਖਤ ਸਾਹਿਬ ਤੋਂ ਨਮਸਕਾਰ ਕਰਕੇ ਆਇਆ ਤੇ ਸਾਰੇ ਭੈਣ ਭਰਾਵਾਂ ਨੂੰ ਗੁਰਫਤਿਹ ਆ। ਵਾਹਿਗੁਰੂ ਜੀ ਕਾ ਖਾਲਸਾ।
ਫਤਿਹ ਪਾਵੇ, ਪੰਥ ਖਾਲਸੇ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਕਰੇ ਬੁਲਾਵੇ, ਨਿਹਾਲ ਹੋ ਜਾਵੇ, ਬਾਜਾਂ ਮਾਹੀ ਦੇ ਚਰਨਾਂ ਨੂੰ ਭਾਵੇ।
ਗੱਜ ਜੈਕਾਰੇ ਬੁਲਾਵੇ, ਫਤਿਹ ਪਾਵੇ, ਜੰਗੀ ਜਰਨੈਲਾਂ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਖੁਸ਼ੀਆਂ ਦਾ ਜੈਕਾਰਾ ਬੁਲਾਵੇ, ਜਥੇਦਾਰ ਕੁਲਵੰਤ ਸਿੰਘ ਸੋਢੀ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਨਿਹਾਲ ਹੋ ਜਾਵੇ।
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਬਾਬਾ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਭਾਵੇ, ਬਾਬਾ ਜੀਵਨ ਸਿੰਘ ਜੀ ਨਜ਼ਰੋ ਨਜ਼ਰ ਨਿਹਾਲ ਹੋ ਜਾਵੇ।
ਚਲੋ ਮਗਰ ਹੀ।
ਦੇਰ ਬਾਅਦ ਦਰਸ਼ਨ ਕੀਤੇ। ਵਾਹਿਗੁਰੂ ਜੀ ਕਾ ਖਾਲਸਾ। ਹੋਰ ਬਾਬਾ ਤਾਰਾ ਸਿੰਘ
ਕਮਲ ਇੱਥੇ ਬਣਾਏ ਫੋਟੋ ਸਾਰਿਆਂ ਦੀ।
ਜਿੰਨੇ ਮਰਜ਼ੀ। ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਚ ਗੱਜ ਗੱਜ ਕਰਾ ਬੁਲਾਵੇ, ਫਤਿਹ ਪਾਵੇ, ਮਾਤਾ ਸਾਹਿਬ ਕੌਰ ਦੇ ਮਨ ਭਾਵੇ।